ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ।
ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ, ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ ਮੋਰ ਕੇ ਘੋਰ ਮੈਂ ਚੋਰ ਕੇ ਡੰਡ ਮਹਿ ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ। ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ, ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ, ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ। ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ। ਮੰਤਰ ਰਛਿਆ ਗੁਰੂ ਨਾਨਕ ਦੇਵ ਜੀ। ਇਕ ਓੰਕਾਰ ਸਤਿਗੁਰ ਪ੍ਰਸਾਦ। ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਹਾਕਣੀ ਭਾਕਣੀ ਛਿਹਾਰੀ ਸ੍ਰੀ ਗੁਰੂ ਨਾਨਕ ਦੇਵ ਜੀ ਕੇ ਸ਼ਬਦ ਸੋ ਥਾਪ ਡਾਰੀ। ਦ੍ਰਿਸ਼ਟ ਕਰੈ ਮੁਸ਼ਟ ਕਰੈ ਵੈਰ ਕਾਲ ਕਰੈ ਨਜ਼ਰ ਕਰੈ ਜਾਦੂ ਕਰੈ ਟੂਣਾ ਕਰੈ ਭੈਰੋ ਕਰੈ। ਜੇ ਕੋ ਕਰੈ ਉਲਟ ਵਾਹੂ ਕੇ ਸਿਰ ਪਰ ਪੜੈ।
ਰਾਜਾ ਕੋ ਜੋਰ ਮੈਂ, ਮੋਰ ਕੇ ਘੋਰ ਮੈਂ, ਚੋਰ ਕੇ ਡੰਡ ਮਹਿ, ਜਲੇ ਥਲੇ ਘਾਟੇ ਆਵ ਘਾਟੇ ਡਰੇ ਡੂਗੜੋ ਡਗੂੜ ਮਰੂੜੇ ਗੁਰੂ ਨਾਨਕ ਸ਼ਬਦ ਰਛਿਆ ਕਰੇ। ਸ਼ੰਕਰ ਮਾਤਾ ਸ਼ੰਕਰ ਪਿਤਾ ਸ਼ੰਕਰ ਜੀ ਤੇ ਚਾਰੋ ਦਿਸ਼ੈ ਤਾਂਬੇ ਸਾ ਕੋਟ ਸਮੁੰਦ ਸੀ ਖਾਈ। ਜਹਾਂ ਤਹਾਂ ਗੁਰੂ ਨਾਨਕ ਸ਼ਾਹ ਜੀ ਕੀ ਦੁਹਾਈ। ਹੇ ਦੀਨ ਦੁਨੀਆ ਕੇ ਪਾਤਸ਼ਾਹ ਤੇਰੀ ਪਨਾਹੀ। ਇਤ ਮੰਤਰ ਰਛਿਆ ਕਾ ਸੰਪੂਰਣੰ।